ਛਿੱਕੋ, ਤੁਸੀਂ ਪਿੱਛੇ ਛਿੱਕੋ, ਮੂਵੀ ਬਣੇਗੀ।
ਗੱਡੀ ਕ੍ਰਾਸ ਕਰਦੇ ਪਏ ਹਾਂ।
ਨਹੀਂ, ਤੂੰ ਚੱਕਾ ਦੋ।
ਚੱਕ ਦੇ।
ਨਹੀਂ ਵੀਰੇ, ਹੁਣ ਉਹ ਪਿੱਛੇ ਫਿਰ ਅਸੀਂ ਹੁਣ ਕੋਈ ਪਿੱਟਾਂ ਦੇ ਯਾਰ, ਮੀਂਹ ਪੈ ਜਾਵੇ ਤੇ ਸੜਕ ਅੱਜੋ ਗਈ ਸਮਝ ਲਓ।
ਤੁਸੀਂ ਜੁੜੇ ਹੋ Fazilka 24 ਨਾਲ। ਜਲਾਲਾਬਾਦ ਦੇ ਹਲਕੇ ਦੇ ਨਾਲ ਲੱਗਦੇ ਪਿੰਡ ਸੁਖੇਰਾ ਬੋਦਲਾ ਤੋਂ ਪਿੰਡ ਫੱਤੂਵਾਲਾ ਨੂੰ ਜੋ ਲਿੰਕ ਸੜਕ 10-12 ਪਿੰਡਾਂ ਨੂੰ ਜੋੜਦੀ ਹੈ, ਥਾਂ ਥਾਂ ਤੋਂ ਸੜਕ ਟੁੱਟ ਚੁੱਕੀ ਹੈ। ਪਿੰਡ ਵਾਸੀਆਂ ਦਾ ਕਹਿਣਾ ਹੈ ਇਹ ਸੜਕ ਤੇ ਕਦੇ ਪੈਚ ਵਰਕ ਨਹੀਂ ਕੀਤਾ ਗਿਆ, ਨਾ ਪ੍ਰਸ਼ਾਸਨ ਅਧਿਕਾਰੀ ਐਸਡੀਓ, ਨਾ ਜੇਈ ਇਹਦੇ ਵੱਲ ਧਿਆਨ ਦਿੱਤਾ ਗਿਆ। ਗੱਲ ਕਰਾਉਂਦੇ ਆ ਪਿੰਡ ਵਾਸੀਆਂ ਨਾਲ। ਹਾਂਜੀ ਵੀਰ ਜੀ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਬਲਵਿੰਦਰ ਸਿੰਘ ਬਿੱਟੂ ਹੈ ਜੀ।
ਜੀ ਵੀਰ ਜੀ, ਸੜਕ ਬਾਰੇ ਜਾਣਕਾਰੀ ਦਿਓ।
ਸੜਕ ਬਾਰੇ ਜੀ ਜਾਣਕਾਰੀ ਹੈ ਵੀ ਇਹਨੂੰ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਵੀ ਇਹਨੂੰ ਤਿਆਰ ਕੀਤਾ ਜਾਵੇ। ਥਾਂ ਥਾਂ ਤੋਂ ਟੁੱਟ ਚੁੱਕੀ ਹੈ। 3 ਸਾਲ ਹੋ ਗਏ ਨੇ, ਕੋਈ ਠੇਕੇਦਾਰ ਨਹੀਂ ਆਇਆ, ਕੋਈ ਉਹਨਾਂ ਦਾ ਜੇਈ ਜਾਂ ਕੋਈ ਵੀ ਕਿਸੇ ਨੇ ਇਹਦਾ ਪਤਾ ਨਹੀਂ ਲਿਆ। 10 ਪਿੰਡਾਂ ਨੂੰ ਸੜਕ ਜੋੜਦੀ ਹੈ। ਅਸੀਂ ਐਮਐਲਏ ਜਲਾਲਾਬਾਦ ਤੋਂ ਮੰਗ ਕਰਦੇ ਹਾਂ ਵੀ ਪ੍ਰਸ਼ਾਸਨ ਨੂੰ ਅੱਗੇ ਪੰਜਾਬ ਸਰਕਾਰ ਨੂੰ ਕਹਿ ਕੇ ਇਹ ਸਾਡੇ 10 ਪਿੰਡਾਂ ਨੂੰ ਜਿਹੜੀ ਸੜਕ ਲੱਗਦੀ ਹੈ, ਇਹਨੂੰ ਤਿਆਰ ਕਰਵਾਇਆ ਜਾਵੇ।
ਵੀਰ ਜੀ, ਇੱਕ ਤਾਂ 2014 'ਚ ਸੜਕ ਟੁੱਟ ਗਈ ਸੀ, ਕਿੰਨੀ ਦੇਰ ਇੱਥੇ ਰਸਤਾ ਬੰਦ ਰਿਹਾ ਸੀ ਜੀ?
ਇਹ ਜੀ ਘੱਟ ਤੋਂ ਘੱਟ 3-4 ਸਾਲ ਰਸਤਾ ਬੰਦ ਰਿਹਾ ਸੀ। ਸਾਨੂੰ ਕਿਲੋਮੀਟਰ ਜਿਹੜਾ ਇੱਧਰ ਜਾਣਾ ਹੈ, ਸਾਨੂੰ 6-7 ਕਿਲੋਮੀਟਰ ਉੱਪਰ ਦੀ ਘੁੰਮ ਕੇ ਜਾਣਾ ਪੈਂਦਾ ਸੀ। ਇਸ ਵਾਸਤੇ ਇੱਕ ਪਾਈਪਲਾਈਨ ਪਾ ਗਏ ਨੇ, ਕੋਈ ਵੀ ਠੇਕੇਦਾਰ ਪਤਾ ਨਹੀਂ ਕਿਹੜਾ ਹੈ, ਜਿਹੜੀ ਪਾਈਪਲਾਈਨ ਪਾਣੀ ਵਾਸਤੇ ਪੈਣੀ ਸੀ, ਉਹਨਾਂ ਨੇ ਪਾਈਪਲਾਈਨ ਪਾ ਕੇ ਟੋਏ ਮਾਰ ਕੇ ਉਹਨਾਂ ਨੇ ਕੋਈ ਜਿਹੜੀ ਇੱਟ ਪੱਟੀ ਗਈ, ਉਹਨਾਂ ਨੇ ਵਾਪਸੀ ਨਹੀਂ ਲਾਈ।
ਹਾਂਜੀ, ਮੈਂ ਭਾਰਤੀ ਕਿਸਾਨ ਯੂਨੀਅਨ ਕਾਦੀਆਂ, ਸੁਖਦੇਵ ਸਿੰਘ ਜੋਧਾ। ਆਹ ਸੜਕ ਦਾ ਮੁੱਦਾ ਚੱਕਾ 24 ਵਾਲਿਆਂ ਨੇ, Fazilka ਵਾਲੇ ਬਹੁਤ ਹੀ ਸਾਡੇ ਭਰਾ ਨੇ, ਧੜਕ ਨੇ, ਜਿਹੜੀ ਸਹੀ ਖਬਰ ਹੈ ਬਿਲਕੁਲ ਉਵੇਂ ਹੀ ਲਾਣਗੇ, ਕੋਈ ਵਿੱਚ ਸਕਿੱਪ ਨਹੀਂ ਕਰਨਗੇ। ਤੇ ਮੁੱਦੇ ਉਠਾਉਂਦੇ ਰਹਿੰਦੇ ਨੇ, ਜੋ ਵੀ ਗਰੀਬ ਦਾ ਮੁੱਦਾ ਹੈ, ਕੋਈ ਸੜਕ ਦਾ ਮੁੱਦਾ, ਕੋਈ ਹੋਰ ਸਰਕਾਰੀ ਮੁੱਦਾ ਹੈ, ਜਿਹੜਾ ਮਤਲਬ ਪ੍ਰਸ਼ਾਸਨ ਦੇ ਵੀ ਖਿਲਾਫ ਜਾਂਦਾ ਹੈ ਤੇ ਸਮਾਜ ਦੇ ਵੀ ਖਿਲਾਫ ਜਾਂਦਾ ਹੈ, ਉਹਨਾਂ ਮੁੱਦਿਆਂ ਨੂੰ ਵੀ ਸਾਡੇ ਭਰਾ ਵਧੀਆ ਚੱਕਦੇ ਨੇ ਹੌਸਲੇ ਨਾਲ। ਤੇ ਹੌਸਲੇ ਵਾਲਾ ਪੱਤਰਕਾਰ ਹੈ, ਵੱਧ ਤੋਂ ਵੱਧ ਇਹਨੂੰ ਸ਼ੇਅਰ ਕਰੋ, ਫੋਲੋ ਕਰੋ ਤੇ ਆਪਾਂ ਇਹਦੀ ਸਪੋਰਟ ਕਰੀਏ ਭਰਾ ਦੀ, ਆਪਣੀਆਂ ਖਬਰਾਂ ਲਾਉਂਦਾ ਰਵੇ।
ਤੋਂ ਲੈ ਕੇ ਫੱਤੂਵਾਲਾ, ਜੋਧਾ ਪਿੰਡ, 10-12 ਪਿੰਡਾਂ ਨੂੰ ਜੋੜਦੀ, ਇੱਥੇ ਕੀ ਦਿੱਕਤ ਆ ਰਹੀ ਹੈ ਜੀ?
ਦਿੱਕਤ ਜੀ ਇਹਦਾ ਨਾ ਬਹੁਤ ਬੁਰਾ ਹਾਲ ਹੋਇਆ ਪਿਆ ਸੜਕ ਦਾ। ਇਹਦੇ ਬਰਮ ਬੁਰਮ ਸਾਰੇ ਟੁੱਟੇ ਨੇ। ਸਕੇਰੇ ਦੇ ਬਿਲਕੁਲ ਸਕੇਰੇ ਨੂੰ ਆਪਾਂ ਜੀਟੀ ਰੋਡ ਛੱਡਾਂਗੇ, ਵੜਦਿਆਂ ਦੇ ਨਾਲ ਨਾ ਸਾਰੀ ਸੜਕ ਟੋਏ ਪਏ ਪਏ ਨੇ, ਪੱਟੀ ਪਈ ਏ। ਕੋਈ ਇਹਨਾਂ ਪੱਚ ਨਹੀਂ ਲਾਇਆ, ਕੋਈ ਕੁਛ ਨਹੀਂ। ਅੱਗੇ ਜਾ ਕੇ ਫੱਤੂ ਵਾਲੇ ਦੇ ਵਿਚਕਾਰ ਉੱਥੇ ਵੀ ਟੁੱਟੀ ਏ। ਬਾਕੀ ਰਹਿੰਦੀ ਖਹਿੰਦੀ ਜਿਹੜੀ ਇਹਨਾਂ ਪਾਈਪ ਲਾਈਨ ਪਾਈ ਏ, ਜਿੱਥੇ ਖੱਡੇ ਉਹਨਾਂ ਮਾਰੇ ਨੇ ਸਿਰ ਸਿਰ ਜਿੱਡੇ, ਉਹ ਵੀ ਉਵੇਂ ਛੱਡ ਗਏ ਨੇ, ਪਿਓ ਦੇ ਪੁੱਤਰਾ ਉਹਨਾਂ ਵੀ ਨਹੀਂ ਪੂਰੇ।
ਅੱਛਾ ਜੀ।
ਤੇ ਬਾਕੀ ਸੁਣਨੇ ਚ ਆਇਆ ਵੀ ਜਦੋਂ ਵੀ ਇਹ ਠੇਕਾ ਹੁੰਦਾ ਹੈ, ਜਿੰਨੀ ਵੀ ਸੜਕ ਦੀ ਟੁੱਟ ਭੰਨ ਕਰਦੇ ਨੇ, ਜਿਹੜਾ ਵੀ ਪਾਈਪ ਲਾਈਨ ਪਾਉਂਦਾ ਹੈ, ਉਹਨਾਂ ਦੀ ਜ਼ਿੰਮੇਵਾਰੀ ਵੀ ਇਹਨੂੰ ਪੂਰਾ ਤਿਆਰ ਕਰਕੇ ਪਾਣੀ ਛਿੜਕ ਤੇ ਫਿਰ ਅਗਾਂਹ ਜਾਓ, ਪਰ ਕੋਈ ਨਹੀਂ ਸੁਣਦਾ। ਸਾਡੇ ਪਿਛਲੇ ਜੇ ਢਾਣੀ ਮਾਨ ਸਿੰਘ ਨੂੰ ਰਸਤਾ ਜਾਂਦਾ ਸੀ, ਉੱਥੇ ਵੀ ਅਸੀਂ ਇਹਨਾਂ ਨੂੰ ਰੋਕਿਆ ਸੀਗਾ, ਕੋਈ ਉਹਨਾਂ ਦੇ ਜੇਈ ਆਏ ਸੀਗੇ, ਉਹ ਆਂਹਦੇ ਨੇ ਜੀ ਅਸੀਂ ਕੇਸ ਬਣਾ ਕੇ ਭੇਜਤਾ ਗਾ, ਸਰਕਾਰ ਜੋ ਕਰਨਾ ਕਰੇ। ਸਾਡੇ ਉੱਥੋਂ ਬੱਚੇ ਲੰਘਦੇ ਨੇ। ਇਹ ਰੋਡ ਤੇ ਵੀ ਜੀ, ਇਹ BSF ਦਾ ਰੋਡ ਹੈ।
ਜੀ ਜੀ।
ਬਿਲਕੁਲ ਬਾਰਡਰ ਪੱਟੀ ਏ, ਇਹ ਰੋਡ BSF ਨੂੰ ਲੱਗਦਾ ਹੈ। ਇੱਥੇ ਆਰਮੀ ਵੀ ਲੱਗਦੀ ਹੈ, ਆਰਮੀ ਦਾ ਡਿਫੈਂਸ ਹੈ ਨਹਿਰ ਤੇ। ਆਣ ਜਾਣ ਬਹੁਤ ਹੈ, ਪਰ ਦਿੱਕਤਾਂ ਬਹੁਤ ਨੇ। ਸਕੂਲੀ ਬੱਚੇ ਨੇ, 10 ਪਿੰਡਾਂ ਦੇ ਬੱਚੇ ਲਾ ਲਓ ਤੁਸੀਂ, ਸਵੇਰ ਨਾਲ ਕਿੰਨੇ ਸਕੂਲ ਜਾਂਦੇ ਨੇ।
ਪ੍ਰਧਾਨ ਜੀ, ਇਹ 2013-14 ਦੇ ਵਿੱਚ ਸੜਕ ਟੁੱਟ ਗਈ ਸੀ, ਕਿੰਨੇ ਸਾਲ ਬੰਦ ਰਹੇ ਸੀ, ਇਹਦੇ ਬਾਰੇ ਥੋੜ੍ਹੀ ਜਾਣਕਾਰੀ ਤੇ ਕਿਵੇਂ ਬਣੀ ਸੀ ਸੜਕ ਜੀ?
ਸੜਕ ਜੀ ਇਹ ਬਹੁਤ ਮੁਸ਼ਕਲ ਬਣੀ ਸੀ। ਇਹ ਮਤਲਬ ਹੈ ਨਾ, ਇਹ ਧਰਨੇ ਲੱਗੇ, FF road ਜਾਮ ਹੋਇਆ ਤੇ ਉਸ ਤੋਂ ਬਾਅਦ ਜਾ ਕੇ ਸੜਕ ਬਣੀ। ਬੁਰੇ ਹਾਲ ਰਹੇ 3-4 ਸਾਲ ਤਾਂ ਸਾਡਾ ਲਾਂਘਾ ਟਾਪਾ ਹੀ ਬੰਦ ਹੋ ਗਿਆ। ਕੋਈ ਵਾਇਆ ਧਰਮੂ ਵਾਲਾ ਜਾਂਦਾ ਸੀ, ਕੋਈ ਵਾਇਆ ਟਾਹਲੀ ਵਾਲਾ ਜਾਂਦਾ ਸੀ। ਜਿਹੜਾ ਹੁਣ ਫੱਤੂ ਵਾਲਾ ਆਵਦਾ ਘਰੇ, ਉਹਨੂੰ ਇੱਥੋਂ ਇੱਕ ਅੱਧਾ ਕਿਲੋਮੀਟਰ ਹੈ ਸਕੇਰਾ ਅੱਡਾ। ਜੇ ਉਹਨੇ ਆਣਾ ਹੈ ਸਕੇਰੇ ਕਿਸੇ ਕੰਮ, ਮਤਲਬ ਫੱਤੂ ਵਾਲੇ ਨੇ, ਉਹਨੂੰ 5-6 ਕਿਲੋਮੀਟਰ ਘੁੰਮ ਕੇ ਸਕੇਰੇ ਆਣਾ ਪੈਣਾ ਹੈ। ਇੱਥੇ ਗਰੀਬ ਤਬਕਾ, ਅਸੀਂ ਇੰਨੇ ਕਿੱਥੋਂ ਪੈਟਰੋਲ ਲਿਆਈਏ ਤੇ ਕਿੱਥੋਂ, ਦਿਹਾੜੀਦਾਰ ਬੰਦੇ ਅਸੀਂ, ਮਸੇ ਆਵਦੇ ਢਿੱਡ ਪੂਰੇ ਕਰਨੇ ਤੇ ਇਹਨਾਂ ਸਾਨੂੰ ਉਲਟਾ ਪੰਗੇ ਨੂੰ ਪਾ ਦਿੰਦੇ ਨੇ।
ਜੋ ਮਹਿਕਮੇ ਦੇ ਜੇਈ ਆ ਜਾਂ SDO, ਹਲਕਾ ਵਿਧਾਇਕ ਗੋਲਡੀ ਕੰਬੋਜ ਤੋਂ ਕੀ ਮੰਗ ਕਰਦੇ ਹੋ ਜੀ?
ਅਸੀਂ ਜੀ ਪ੍ਰਸ਼ਾਸਨ ਔਰ ਵਿਧਾਇਕ ਸਾਹਿਬ ਨੂੰ ਸਾਡੀ ਹੱਥ ਜੋੜ ਕੇ ਬੇਨਤੀ ਹੈ ਵੀ ਇਹਨਾਂ ਪ੍ਰਸ਼ਾਸਨ ਨੂੰ ਸੱਦੇ, ਉਹਨਾਂ ਨੂੰ ਕਹਵੇ, ਉਹਨਾਂ ਨੂੰ ਜਾ ਕੇ ਨਾਲ ਆਵੇ, ਵੇਖੇ ਆ ਕੇ ਵੀ ਵਾਕਿਆ ਹੀ ਇਹ ਬੰਦੇ ਪਰੇਸ਼ਾਨ ਨੇ, ਵਾਕਿਆ ਸੱਚੇ ਬੋਲਦੇ ਨੇ ਤੇ ਸਾਡਾ ਕੰਮ ਕਰ ਦਿਓ, ਜੇ ਅਸੀਂ ਝੂਠੇ ਹਾਂ ਤਾਂ ਨਾ ਕਰਿਓ।